ਚਿੱਟੇ ਦੇ ਨਾਲ ਫੜੀ ਮਹਿਲਾ ਕਾਂਸਟੇਬਲ ਦੇ ਸਾਥੀ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਬਠਿੰਡਾ ਦੇ ਵਿੱਚ ਪੇਸ਼ੀ ਦੌਰਾਨ ਵੱਡੇ ਖੁਲਾਸੇ ਤੱਕ ਹੋ ਗਏ ਨੇ ਤੇ ਦੂਜੇ ਪਾਸੇ ਉੱਥੇ ਹੀ ਪੁਲਿਸ ਨੇ ਤਿੰਨ ਦਿਨਾਂ ਦਾ ਰਿਮਾਂਡ ਦੇ ਉੱਤੇ ਜਿਹੜਾ ਕਿ ਉਹਨਾਂ ਦੇ ਸਾਥੀ ਨੂੰ ਲਿਆਂਦਾ ਹੈ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੱਤ ਦਿਨਾਂ ਦੇ ਰਿਮਾਂਡ ਦੇ ਉੱਤੇ ਮੰਗ ਕਰੀ ਸੀ ਕਿ ਸੱਤ ਦਿਨਾਂ ਦਾ ਰਿਮਾਂਡ ਦਿੱਤਾ ਜਾਵੇ, ਪਰੰਤੂ ਉੱਥੇ ਹੀ ਕੋਰਟ ਦੇ ਵੱਲੋਂ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਹੈ। ਤੇ ਹੋਰ ਕੀ ਕਹਿਣਾ ਹੈ ਪੰਜਾਬ ਪੁਲਿਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਜੀ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਜੀ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਜੀ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਜੀ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਜੀ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ, ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਲਵਿੰਦਰ ਸੋਨੂ ਨੂੰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ। ਇਹ 'ਚ ਅਸੀਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਸੀਂ ਮਤਲਬ ਤਿੰਨ ਦਿਨ ਦਾ ਜੱਜ ਸਾਹਿਬ ਨੇ ਸਾਨੂੰ ਪੁਲਿਸ ਰਿਮਾਂਡ ਦਿੱਤਾ।
ਅਹ ਸਰ, ਕਿਸ ਆਧਾਰ ਤੇ ਜਿਹੜਾ ਮੰਗਿਆ ਗਿਆ ਸੀ, ਕੁਝ ਬਰਾਮਦਗੀ ਹੋਈ ਹੈ ਜਾਂ ਕਿਸ ਤਰ੍ਹਾਂ?
ਇਹ ਉਹ ਸਾਰਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ 'ਚ ਅਸੀਂ ਜਿਹੜਾ
ਸਰ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ?
ਗ੍ਰਿਫਤਾਰ ਇਹਨੂੰ ਮੋਹਾਲੀ ਤੋਂ ਕੀਤਾ ਜੀ ਅਸੀਂ।
ਕਿਸੇ ਹਾਲਾਤ ਸੀ ਸਰ ਉਹ ਗੱਡੀ ਗੁੱਡੀ ਕਾ ਸਾਥ ਸੀਗਾ?
ਅ, ਨਹੀਂ ਨਹੀਂ, ਉੱਥੇ ਕਿਸੇ ਫਲੈਟ 'ਚ ਰਹਿ ਰਿਹਾ ਸੀਗਾ। ਬਾਕੀ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ।